ਆ ਹਾਂਜੀ, ਅੱਗਾ ਅਗਲੀ ਖਬਰ ਤੇ ਚੱਲਦੇ ਜੀ। ਸੁਪਰੀਮ ਕੋਰਟ ਦੇ ਫੈਸਲੇ ਤੇ ਇਤਰਾਜ਼ ਪ੍ਰਗਟ ਕਰਦਿਆਂ ਰਾਸ਼ਟਰਪਤੀ ਨੇ ਸਿਖਰਲੀ ਅਦਾਲਤ ਤੋਂ ਮੰਗਿਆ ਚੌਦਾਂ ਸੰਵਿਧਾਨਕ ਸਵਾਲਾਂ ਦਾ ਜਵਾਬ।
ਚੰਦੀ ਸਾਹਿਬ, ਅਸਲ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਕਈ ਫੈਸਲੇ ਕੀਤੇ ਹੈ, ਲੇਕਿਨ ਪਿਛਲੇ ਸਮੇਂ ਦੇ ਵਿੱਚ ਇੱਕ ਫੈਸਲਾ ਜਿਹੜਾ ਹੈਗਾ ਸੀ, ਉਹ ਸੁਪਰੀਮ ਕੋਰਟ ਨੇ ਕੀਤਾ ਸੀ। ਉਹ ਫੈਸਲਾ ਜਿਹੜਾ ਹੈਗਾ ਸੀ, ਉਹ ਫੈਸਲਾ, ਵੈਸੇ ਤਾਂ ਪਟੀਸ਼ਨਾਂ ਬਹੁਤ ਸਾਰੀਆਂ ਪਈਆਂ ਸੀ, ਲੇਕਿਨ ਇੱਕ ਪਟੀਸ਼ਨ ਮੇਰੇ ਖਿਆਲ ਮੁਤਾਬਕ ਤਾਮਿਲਨਾਡੂ ਦੀ ਸੀ, ਜਿਹੜੀ ਪਟੀਸ਼ਨ ਦੇ ਸੰਬੰਧ ਵਿੱਚ ਇਹ ਫੈਸਲਾ ਜਿਹੜਾ ਉਹ ਆਇਆ ਸੀ। ਤਾਮਿਲਨਾਡੂ ਦੀ ਜਿਹੜੀ ਪਟੀਸ਼ਨ ਸੀ, ਉਹਦੇ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਾਇਆ ਸੀ ਤਾਮਿਲਨਾਡੂ ਦੀ ਸਰਕਾਰ ਨੇ, ਕਹਿੰਦੇ ਜੀ ਜਿਹੜੇ ਗਵਰਨਰ ਸਾਹਿਬ ਅਸੀਂ ਗਵਰਨਰ ਸਾਹਿਬ ਨੂੰ ਜਿਹੜਾ ਹੈਗਾ ਆਪਣਾ ਕੋਈ ਵੀ ਜਿਹੜਾ ਮਤਾ ਜਾਂ ਬਿੱਲ ਬਣਾ ਕੇ ਭੇਜਦੇ ਆ ਵਿਧਾਨ ਸਭਾ ਵੱਲੋਂ, ਉਹ ਉਹਦੀ ਪ੍ਰਵਾਨਗੀ ਲੈਣੀ ਹੈ।
ਜੀ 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 ਜੀ
ਔਰ ਚੰਦੀ ਸਾਹਿਬ, ਕੋਈ ਵੀ ਬਿੱਲ ਜਿਹੜਾ ਹੈਗਾ ਉਨੀ ਦੇਰ ਤੱਕ ਕਾਨੂੰਨ ਨਹੀਂ ਬਣਦਾ ਜਿੰਨੀ ਦੇਰ ਤੱਕ ਉਹਦੇ ਤੇ ਗਵਰਨਰ ਆਪਦੀ ਸਹੀ ਨਹੀਂ ਪਾਉਂਦਾ।
ਬਿਲਕੁਲ ਜੀ।
ਮੰਨ ਲਓ ਜੇ ਮਾਮਲਾ ਮਤਲਬ ਹੈ ਵੀ ਇੰਟਰਸਟੇਟ ਹੋਵੇ ਜਾਂ ਮਾਮਲਾ ਕੇਂਦਰ ਨਾਲ ਸੰਬੰਧਿਤ ਹੋਵੇ, ਤਾਂ ਉਸ ਵੇਲੇ ਗਵਰਨਰ ਸਾਹਿਬ ਫਿਰ ਉਸ ਮਾਮਲੇ ਨੂੰ ਵਿਚਾਰਨ ਦੇ ਲਈ ਦੇਸ਼ ਦੇ ਰਾਸ਼ਟਰਪਤੀ ਕੋਲੇ ਭੇਜ ਦਿੰਦੇ ਹੈ ਤੇ ਰਾਸ਼ਟਰਪਤੀ ਸਾਹਿਬ ਆਪਦੇ ਵਿਵੇਕ ਨਾਲ ਉਹਦੇ ਤੇ ਫੈਸਲਾ ਦੇ ਦਿੰਦੇ ਹੈ। ਇਹ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਸੀਗਾ ਨਾ ਜੀ, ਇਹ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਸੀ।
ਜੀ
ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਹੜਾ ਫੈਸਲਾ ਕੀਤਾ, ਉਹਦੇ ਵਿੱਚ ਇਹਨਾਂ ਨੇ ਤਿੰਨ ਮਹੀਨਿਆਂ ਦੀ ਸਮਾਂ ਸੀਮਾ ਨਿਰਧਾਰਤ ਕਰਤੀ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜਾ ਗਵਰਨਰ ਦੇ ਕੋਲੇ ਵਿਧਾਨ ਸਭਾ ਵੱਲੋਂ ਭੇਜਿਆ ਜਾਂਦਾ ਕੋਈ ਵੀ ਬਿੱਲ, ਉਸ ਬਿੱਲ ਨੂੰ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹ ਪਾਸ ਕਰੇ ਜਾਂ ਫੇਲ ਕਰੇ, ਕੁਝ ਵੀ ਕਰੇ, ਰੱਦ ਕਰੇ ਜਾਂ ਪ੍ਰਵਾਨ ਕਰੇ, ਉਹਦਾ ਉਹਨਾਂ ਨੂੰ ਫੈਸਲਾ ਕਰਨਾ।
ਜੀ।
ਮੰਨ ਲਓ ਜੇ ਕੋਈ ਇਹੋ ਜਿਹਾ ਜਿਹੜਾ ਹੈਗਾ ਬਿੱਲ ਹੈ ਜਿਹੜਾ ਉਹਨਾਂ ਨੂੰ ਕੋਈ ਕੰਟਰੋਵਰਸ਼ੀਅਲ ਲੱਗਦਾ, ਉਹਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ, ਤਾਂ ਉਹ ਸਰਕਾਰ ਨੂੰ ਦੁਬਾਰਾ ਭੇਜ ਸਕਦੀ ਹੈ।
ਜੀ।
ਤੇ ਜੇ ਸਰਕਾਰ ਵਿਧਾਨ ਸਭਾ ਦੇ ਰਾਹੀਂ ਉਹਨੂੰ ਦੁਬਾਰਾ ਪਾਸ ਕਰਵਾ ਕੇ ਭੇਜ ਦੇਵੇ, ਤਾਂ ਫਿਰ ਵੀ ਉਹਨੂੰ ਜਿਹੜਾ ਹੈਗਾ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਕਰਨਾ ਪੈਣਾ। ਅਗਲੀ ਗੱਲ ਉਹਨਾਂ ਨੇ ਕਹਿ ਦਿੱਤੀ ਸੀ ਕਿ ਇਹਦੇ ਲਈ ਅਹ, ਜੇ ਫਰਜ਼ ਕਰੋ ਇਹ ਮਾਮਲਾ ਸੁਪਰੀਮ ਕੋਰਟ, ਸੌਰੀ, ਰਾਸ਼ਟਰਪਤੀ ਕੋਲੇ ਚਲਾ ਜਾਂਦਾ ਹੈ, ਤਾਂ ਰਾਸ਼ਟਰਪਤੀ ਸਾਹਿਬ ਵੀ ਜਿਹੜੇ ਹੈਗੇ ਆ, ਉਹਨਾਂ ਲਈ ਵੀ ਜ਼ਰੂਰੀ ਹੈ ਕਿ ਉਹ ਤਿੰਨ ਮਹੀਨਿਆਂ 'ਚ ਇਹਦਾ ਨਿਪਟਾਰਾ ਕਰਨ।
ਜੀ।
ਰਾਸ਼ਟਰਪਤੀ ਆਪਣੇ ਵੱਲੋਂ ਕੁਝ ਨਹੀਂ ਕਰਦੇ ਹੁੰਦੇ, ਕਿਉਂਕਿ ਰਾਸ਼ਟਰਪਤੀ ਕੇਂਦਰ ਸਰਕਾਰ ਨੂੰ ਜਿਹੜੇ ਜਵਾਬਦੇਹ ਹੁੰਦੇ ਹੈ। ਜਦੋਂ ਇਹ ਫੈਸਲਾ ਆਇਆ ਸੀ, ਉਸ ਵੇਲੇ ਕੇਂਦਰ ਸਰਕਾਰ ਨੇ ਤੇ ਕਿੰਤੂ ਪਰੰਤੂ ਕਾਫੀ ਕੀਤਾ ਸੀਗਾ ਕਿ ਇਹ ਫੈਸਲਾ ਜਿਹੜਾ ਹੈਗਾ ਇਹ ਰਾਸ਼ਟਰਪਤੀ ਤੇ ਗਵਰਨਰ ਦੇ ਅਧਿਕਾਰਾਂ ਦੇ ਵਿੱਚ ਦਖਲਅੰਦਾਜ਼ੀ ਹੈ। ਹੁਣ ਰਾਸ਼ਟਰਪਤੀ ਮੈਡਮ ਜਿਹੜੀ Droupadi Murmu ਹੈ, ਉਹਨਾਂ ਨੇ ਇਸ ਫੈਸਲੇ ਨੂੰ ਸੰਵਿਧਾਨ ਦੀ ਭਾਵਨਾ ਤੇ ਸੰਘੀ ਢਾਂਚੇ ਦੇ ਉਲਟ ਦੱਸਿਆ ਹੈ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੀ ਸੰਵਿਧਾਨ ਦੀ ਧਾਰਾ ਦੋ ਸੌ ਹੈ ਅਤੇ ਦੋ ਸੌ ਇੱਕ ਹੈ, ਜੋ ਰਾਜਪਾਲਾਂ ਲਈ ਕਿਸੇ ਵੀ ਸਮਾਂ ਸੀਮਾ ਦਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਹੈ। ਤੇ ਉਹ ਅੱਗੇ ਕਹਿੰਦੇ ਆ ਰਾਸ਼ਟਰਪਤੀ ਸਾਹਿਬ ਵੀ ਸੰਵਿਧਾਨ ਰਾਸ਼ਟਰਪਤੀ ਜਾਂ ਰਾਜਪਾਲ ਦੇ ਵਿਵੇਕਸ਼ੀਲ ਫੈਸਲੇ ਲਈ ਸਮਾਂ ਸੀਮਾ ਨਹੀਂ ਰੱਖਦਾ। ਇਹ ਫੈਸਲੇ ਕਈ ਗੰਭੀਰ ਅ, ਸੰਵਿਧਾਨਕ ਅਤੇ ਕਾਨੂੰਨੀ ਮਸਲਿਆਂ ਤੇ।
ਜਿਵੇਂ ਕਿ ਫੈਡਰਲ ਢਾਂਚਾ, ਕਾਨੂੰਨ ਦੀ ਇਕਸਾਰਤਾ ਤੇ ਨੇਸ਼ਨ ਦੀ ਜਿਹੜੀ ਹੈਗੀ ਰਾਸ਼ਟਰ ਦੀ ਸਿਕਿਉਰਿਟੀ, ਸੁਰੱਖਿਆ ਵਾਲੀ ਗੱਲ ਕਹਿੰਦੇ ਹੈ।
ਹੂੰ
ਕਹਿੰਦੇ ਮਨਜ਼ੂਰ ਦੀ ਧਾਰਨਾ ਤੇ ਵੀ ਸਾਨੂੰ ਇਤਰਾਜ਼ ਹੈ ਵੀ ਰਾਸ਼ਟਰਪਤੀ ਨੂੰ ਇਹ ਕਿਵੇਂ ਕਹਿ ਵੀ ਮਨਜ਼ੂਰ ਕਰਨਾ ਪਊ, ਅਦਾਲਤ ਰਾਸ਼ਟਰਪਤੀ ਨੂੰ ਕਿਵੇਂ ਕਹਿ ਸਕਦੀ ਹੈ?
ਹੂੰ
ਰਾਸ਼ਟਰਪਤੀ ਸਾਹਿਬ ਨੇ ਕਿਹਾ ਹੈ ਕਿ ਸੰਵਿਧਾਨਕ ਪ੍ਰਣਾਲੀ ਤੇ ਰਾਸ਼ਟਰਪਤੀ ਰਾਜਪਾਲ ਦੀਆਂ ਸ਼ਕਤੀਆਂ ਨੂੰ ਸੀਮਿਤ ਨਹੀਂ ਕਰਦੀ।
ਹੂੰ
ਉਹਨਾਂ ਸਵਾਲ ਕੀਤਾ ਕਿ ਸੰਵਿਧਾਨ ਰਾਸ਼ਟਰਪਤੀ ਨੂੰ ਵਿਸ਼ੇਸ਼ ਅਧਿਕਾਰ ਦਿੰਦਾ ਹੈ ਤਾਂ ਅਦਾਲਤ ਇਸ ਪ੍ਰਕਿਰਿਆ ਵਿੱਚ ਦਖਲ ਕਿਵੇਂ ਕਰ ਸਕਦੀ ਹੈ?
ਜੀ।
ਇਹਦੇ ਨਾਲ ਹੀ ਚੰਦੀ ਸਾਹਿਬ ਦਾ ਸੁਪਰੀਮ ਕੋਰਟ ਕੋਲ ਇੱਕ ਪਾਵਰ ਹੈ, ਧਾਰਾ ਇੱਕ ਸੌ ਬਤਾਲੀ ਹੈ ਕਿ ਸੁਪਰੀਮ ਕੋਰਟ ਕਿਸੇ ਵੀ ਮਾਮਲੇ 'ਚ ਇਸ ਧਾਰਾ ਦੇ ਤਹਿਤ ਦਖਲਅੰਦਾਜ਼ੀ ਕਰ ਸਕਦੀ ਹੈ ਤੇ ਇਹਦਾ ਫੈਸਲਾ ਕਰ ਸਕਦੀ ਹੈ।
ਜੀ।
ਜੇ ਆਪਾਂ ਸੰਵਿਧਾਨ ਦੀ ਗੱਲ ਗੱਲ ਕਰੀਏ ਤੁਹਾਡੀ ਇਹਦੀ ਬਾਬਰੀ ਮਸਜਿਦ ਤੇ ਰਾਮ ਮੰਦਿਰ ਦੇ ਝਗੜੇ ਦੀ, ਉਹਦੇ ਵਿੱਚ ਵੀ ਜਿਹੜਾ ਫੈਸਲਾ ਕੀਤਾ ਮਾਨਯੋਗ ਸੁਪਰੀਮ ਕੋਰਟ ਨੇ, ਉਹ ਫੈਸਲਾ ਉਹਨਾਂ ਨੇ ਧਾਰਾ ਇੱਕ ਸੌ ਬਤਾਲੀ ਦੇ ਤਹਿਤ ਜਿਹੜੇ ਉਹਨਾਂ ਨੂੰ ਹੱਕ ਮਿਲੇ ਆ ਤਹਿਤ ਕੀਤਾ ਹੈ।
ਜੀ। ਜੀ।
ਤੇ ਹੁਣ ਵਾਲਾ ਫੈਸਲਾ ਜਿਹਦੇ ਰਾਹੀਂ ਇਹਨਾਂ ਨੇ ਇੱਕ ਸਮਾਂ ਸੀਮਾ ਤੈਅ ਕੀਤੀ ਹੈ ਤਿੰਨ ਮਹੀਨੇ ਵਾਲੀ, ਇਹਦੇ ਵਿੱਚ ਵੀ ਧਾਰਾ ਇੱਕ ਸੌ ਬਤਾਲੀ ਹੈ ਜਿਹੜੀ ਇਹਦਾ ਇਸਤੇਮਾਲ ਕੀਤਾ ਹੈ।
ਹੂੰ
ਮਾਨਯੋਗ ਰਾਸ਼ਟਰਪਤੀ ਸਾਹਿਬਾ ਨੇ ਕੁਐਸਚਨ ਉਠਾਇਆ ਹੈ, ਉਹਨਾਂ ਨੇ ਕਿਹਾ ਜੀ ਗਲਤ ਹੈ, ਇਸ ਤਰ੍ਹਾਂ ਇਹ ਨਹੀਂ ਹੋਣਾ ਚਾਹੀਦਾ। ਤਾਂ ਹੁਣ ਉਹਨਾਂ ਨੇ ਚੌਦਾਂ ਜਿਹੜੇ ਹੈਗੇ ਆ ਸਵਾਲ ਬਣਾ ਲਏ, ਚੌਦਾਂ ਸਵਾਲ ਬਣਾ ਕੇ ਤੇ ਇਹ ਭੇਜ ਦਿੱਤੇ ਹੈ ਜੀ ਸੁਪਰੀਮ ਕੋਰਟ ਨੂੰ।
ਹੂੰ
ਸੁਪਰੀਮ ਕੋਰਟ ਨੂੰ ਕਿਹਾ ਗਿਆ ਕਿ ਇਹਨਾਂ ਚੌਦਾਂ ਸਵਾਲਾਂ ਦਾ ਸਾਨੂੰ ਜਵਾਬ ਦਿੱਤਾ ਜਾਵੇ।
ਜੀ।
ਇਹ ਹੁਣ ਚੌਦਾਂ ਸਵਾਲ ਉਹਨਾਂ ਕੋਲੇ ਚਲੇ ਗਏ ਹੈ। ਮੈਂ ਇਸ ਮਾਮਲੇ ਦੇ ਉੱਤੇ ਕੱਲ ਸੰਵਿਧਾਨ ਦਾ ਮਾਹਰ ਹੈ, ਉਹਨੇ ਇਹ ਕਹਿਣਾ ਸੀ ਕਿ ਉਹਦਾ ਇਹ ਕਹਿਣਾ ਸੀ ਕਿ ਬਹੁਤ ਸਾਰੇ ਜਿਹੜੇ ਸਵਾਲ ਇਹਦੇ ਵਿੱਚ ਆਏ ਵੀ ਹੈ, ਉਹਨਾਂ ਸਵਾਲਾਂ ਦਾ ਨਿਪਟਾਰਾ ਸੁਪਰੀਮ ਕੋਰਟ ਪਹਿਲਾਂ ਹੀ ਕਰ ਚੁੱਕੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਜਦੋਂ ਇਹ ਸਮਾਂ ਸੀਮਾ ਤੈਅ ਕਰਨ ਵਾਲਾ ਫੈਸਲਾ ਲਿਖਿਆ ਹੋਇਆ, ਉਸ ਫੈਸਲੇ ਦੇ ਵਿੱਚ ਉਹਨਾਂ ਦਾ ਨਿਪਟਾਰਾ ਕੀਤਾ ਹੋਇਆ ਹੈ।
ਜੀ। ਹੂੰ
ਅਜਿਹੇ ਹਾਲਾਤਾਂ ਦੇ ਵਿੱਚ ਕੋਈ ਜ਼ਰੂਰੀ ਨਹੀਂ ਕਿ ਸੁਪਰੀਮ ਕੋਰਟ ਰਾਸ਼ਟਰਪਤੀ ਸਾਹਿਬ ਨੂੰ ਕੋਈ ਜਵਾਬ ਭੇਜੇ ਵੀ, ਕਿਉਂਕਿ ਉਹਨਾਂ ਦਾ ਨਿਪਟਾਰਾ ਕਰ ਚੁੱਕਿਆ ਹੈ।
ਜੀ।
ਅਗਰ ਰਾਸ਼ਟਰਪਤੀ ਸਾਹਿਬ ਫਿਰ ਪ੍ਰੈਸ਼ਰ ਬਿਲਡ ਕਰਨਗੇ ਕਿ ਸਾਨੂੰ ਜ਼ਰੂਰ ਭੇਜੋ, ਤਾਂ ਫਿਰ ਉਹਨਾਂ ਨੂੰ ਭੇਜਣਾ ਪੈਣਾ, ਫਿਰ ਉਹ ਆਪਣਾ ਪੱਖ ਦੱਸ ਦੇਣਗੇ। ਔਰ ਨਾਲ ਇਹਦੇ ਮੈਂ ਕੱਲ ਇੱਕ ਹੋਰ ਬੜੇ ਸੀਨੀਅਰ ਜਰਨਲਿਸਟ ਨੂੰ ਸੁਣ ਰਿਹਾ ਸੀ, ਉਸ ਸੀਨੀਅਰ ਜਰਨਲਿਸਟ ਨੇ ਵੀ ਬੜੇ ਸਵਾਲ ਉਠਾਏ।
ਹੂੰ
ਉਹ ਕਹਿੰਦੇ ਰਾਸ਼ਟਰਪਤੀ ਸਾਹਿਬ ਸੰਵਿਧਾਨ ਦੇ ਕਸਟੋਡੀਅਨ ਹੈ ਕਿਸਮ ਦੇ। ਉਹ ਇਹ ਤਾਂ ਗੱਲ ਕਹਿੰਦੇ ਆ ਵੀ ਹਾਂ ਦੱਸੋ ਜੀ ਤੁਸੀਂ ਸਾਡੇ ਅਧਿਕਾਰਾਂ 'ਚ ਦਖਲ ਦਿੰਦੇ ਹੋ, ਪਰ ਜਦੋਂ ਰਾਸ਼ਟਰਪਤੀ ਦੇ ਸਾਹਮਣੇ ਵੱਖ-ਵੱਖ ਸੂਬਿਆਂ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੋਵੇ, ਜਦੋਂ ਕਰਨਲ ਸੋਫੀਆ ਵਰਗੀ ਜਿਹੜੀ ਹੈਗੀ ਹੈ, ਸੋਫੀਆ ਕੁਰੈਸ਼ੀ ਵਰਗੀ ਬੀਬੀ ਨੂੰ ਭਾਰਤੀ ਜਨਤਾ ਪਾਰਟੀ ਦੇ ਇੱਕ ਵਜ਼ੀਰ ਵੱਲੋਂ ਅਪਸ਼ਬਦ
ਹੂੰ ਜੀ। ਹੂੰ।
ਫਿਰਕੂ ਨਫ਼ਰਤ ਫੈਲਾਈ ਜਾਂਦੀ ਹੋਵੇ, ਉਸ ਵੇਲੇ ਰਾਸ਼ਟਰਪਤੀ ਸਾਹਿਬਾ ਸੁਪਰੀਮ ਕਮਾਂਡਰ ਹੈ।
ਹੂੰ ਹੂੰ
ਕਨਸਟੀਟਿਊਸ਼ਨ ਦੇ ਮੁਤਾਬਕ ਚੰਦੀ ਸਾਹਿਬ ਜੇ ਆਪਾਂ ਦੇਖੀਏ ਤਾਂ ਰਾਸ਼ਟਰਪਤੀ ਸਾਹਿਬਾ ਸੁਪਰੀਮ ਕਮਾਂਡਰ ਹੈ, ਤਿੰਨਾਂ ਕਮਾਂਡਰਾਂ ਦੇ ਉੱਪਰ ਦੀ ਕਮਾਂਡਰ ਹੈ।
ਬਿਲਕੁਲ ਜੀ।
ਵਾਲੀ ਇੱਕ ਬੀਬੀ ਦੀ ਜਾਤ ਬਾਰੇ, ਉਹਦੇ ਧਰਮ ਉਲਟ ਟਿੱਪਣੀਆਂ ਕੀਤੀਆਂ ਜਾਣ ਤੇ ਰਾਸ਼ਟਰਪਤੀ ਸਾਹਿਬ ਕਹਿੰਦੇ ਵੀ ਇੱਥੇ ਸਵਾਲ ਕਿਉਂ ਨਹੀਂ ਪੁੱਛਦੇ?
ਜੀ।
ਸਵਾਲ ਤਾਂ ਇੱਥੇ ਵੀ ਆਉਣਾ ਚਾਹੀਦਾ ਹੈ, ਪਰ ਉਹ ਸਵਾਲ ਨਹੀਂ ਆ ਰਿਹਾ।
ਜੀ।
ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਸੁਪਰੀਮ ਕੋਰਟ ਦੇ ਨਾਲ ਭਾਰਤ ਸਰਕਾਰ ਅੱਗੇ ਨਾ ਭਾਵੇਂ ਲਿਖਿਆ ਹੋਇਆ ਹੈ, ਦਸਤਖਤ ਭਾਵੇਂ ਉਹਨਾਂ ਦੇ ਕੀਤੇ ਹੋਏ ਹੈ, ਜਿਹੜੇ ਚੌਦਾਂ ਸਵਾਲ ਹੈ ਨਾ, ਅਸਲ ਵਿੱਚ ਚੌਦਾਂ ਸਵਾਲ ਭਾਰਤ ਸਰਕਾਰ ਵੱਲੋਂ ਜਿਹੜੇ ਹੈ ਉਹ ਭੇਜੇ ਗਏ ਹੈ ਰਾਸ਼ਟਰਪਤੀ ਸਾਹਿਬਾ ਦੇ ਰਾਹੀਂ ਸੁਪਰੀਮ ਕੋਰਟ ਨੂੰ।
ਹੂੰ ਹੂੰ
ਸੁਪਰੀਮ ਕੋਰਟ ਉਹਨੇ ਤਾਂ ਜਵਾਬ ਦੇਊਗੀ ਜੀ, ਫਿਰ ਉਹ ਆਪਾਂ ਦੇਖਦੇ ਵੀ ਸੁਪਰੀਮ ਕੋਰਟ ਤੇ ਕੀ ਅੱਗੇ ਜਵਾਬ ਦਿੰਦੀ ਹੈ ਜੀ।
ਢਿੱਲੋਂ ਸਾਹਿਬ, ਜਿਹੜਾ ਅਗਲਾ ਵੀ ਅਹ, ਆਪਣੀ ਅਗਲੀ ਖਬਰ ਆ, ਉਹ ਵੀ ਬੜੀ ਇੰਪੋਰਟੈਂਟ ਹੈ ਜੀ। ਇਹ ਤੁਸੀਂ ਗੱਲ ਕੀਤੀ ਕਰਨਲ ਸੋਫੀਆ ਕਰਨਲ ਸੋਫੀਆ ਕੁਰੈਸ਼ੀ ਵਿਰੁੱਧ ਜਿਹੜਾ ਘਟੀਆ ਟਿੱਪਣੀ ਦਾ।